ਸਤਿ ਸ਼੍ਰੀ ਅਕਾਲ। ਪ੍ਰੋਗਰਾਮ ਤੁਹਾਡੀ ਚਿੱਠੀ ਮਿਲੀ ਦਾ ਪਹਿਲਾ ਐਪੀਸੋਡ ਲੈ ਕੇ ਮੈਂ ਹਾਜ਼ਰ ਹਾਂ, ਰਣਦੀਪ ਪੰਧੇਰ। ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਿ ਤੁਸੀਂ ਇਸ ਮੰਚ ਨੂੰ, ਆਪਣੇ ਇਸ ਚੈਨਲ ਨੂੰ ਬਹੁਤ ਪਿਆਰ ਦੇ ਰਹੇ ਹੋ। ਤੁਹਾਡੇ ਬਹੁਤ ਸਾਰੇ ਕਮੈਂਟਸ ਮੇਰੇ ਕੋਲ ਹਮੇਸ਼ਾ ਆਉਂਦੇ ਰਹੇ ਨੇ ਤੇ ਹਰ ਇੱਕ ਦੇ ਕਮੈਂਟ ਦਾ ਜਿਹੜਾ ਰਿਪਲਾਈ ਹੈ ਉਹ ਕਰਨਾ ਸੰਭਵ ਨਹੀਂ ਹੁੰਦਾ। ਇਸੇ ਕਾਰਨ ਇਹ ਜਿਹੜਾ ਇੱਕ ਪ੍ਰੋਗਰਾਮ ਹੈ ਇਹ ਸ਼ੁਰੂ ਕੀਤਾ ਗਿਆ, ਕਿਉਂਕਿ ਬਹੁਤ ਸਾਰੇ ਜਿਹੜੇ ਭੈਣਾਂ ਦੇ ਤੇ ਵੀਰਾਂ ਦੇ ਸਵਾਲ ਹੁੰਦੇ ਨੇ ਇਸ ਪ੍ਰੋਗਰਾਮ ਨੂੰ ਲੈ ਕੇ ਜਾਂ ਕਿਸੇ ਵੀ ਵਿਸ਼ੇ ਨੂੰ ਲੈ ਕੇ, ਜਿਨ੍ਹਾਂ ਦੇ ਬਾਬਤ ਉਹ ਗੱਲ ਕਰਨੀ ਚਾਹੁੰਦੇ ਨੇ, ਤੇ ਜਿਹਦੇ ਕਾਰਨ ਮੈਂ ਇਹ ਪ੍ਰੋਗਰਾਮ ਸ਼ੁਰੂ ਕੀਤਾ। ਤਾਂ ਤੁਹਾਡੇ ਸਾਰਿਆਂ ਦੀ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਇੰਨਾ ਪਿਆਰ ਦਿੱਤਾ। ਤੇ ਅੱਜ ਜਿਹੜਾ ਪਹਿਲਾ ਪ੍ਰੋਗਰਾਮ ਮੈਂ ਲੈ ਕੇ ਤੁਹਾਡੇ ਸਾਰਿਆਂ ਦੇ ਸਾਹਮਣੇ ਹਾਜ਼ਰ ਹਾਂ, ਤੇ ਇਸ ਪ੍ਰੋਗਰਾਮ ਦੇ ਵਿੱਚ ਤੁਹਾਡੀ ਨਿੱਜਤਾ ਦਾ ਵੀ ਖਿਆਲ ਰੱਖਣਾ ਹੈ, ਕਿਉਂਕਿ ਬਹੁਤ ਸਾਰੀਆਂ ਭੈਣਾਂ ਦੇ ਵੀ ਮੇਰੇ ਕੋਲ ਸੁਨੇਹੇ ਜਿਹੜੇ ਨੇ ਉਹ ਪਹੁੰਚੇ ਨੇ, ਤੇ ਉਹਨਾਂ ਨੇ ਜਿਨ੍ਹਾਂ ਨੇ ਕਿਹਾ ਕਿ ਸਾਡਾ ਨਾਮ ਨਾ ਬੋਲਿਆ ਜਾਵੇ, ਤਾਂ ਉਹਨਾਂ ਦਾ ਨਾਮ ਜਿਹੜਾ ਹੈਗਾ ਉਹ ਨਹੀਂ ਬੋਲਿਆ ਜਾਊਗਾ, ਕਿਉਂਕਿ ਅਸੀਂ ਸਾਰੇ ਜਿਹੜੇ ਆ ਇੱਕ ਪਰਿਵਾਰ ਦਾ ਹਿੱਸਾ ਤੇ ਇੱਕ ਦੂਜੇ ਦੀ ਨਿੱਜਤਾ ਦਾ ਅਸੀਂ ਧਿਆਨ ਰੱਖਾਂਗੇ। ਤੇ ਇੱਕ ਸੁਨੇਹਾ ਮੇਰੇ ਕੋਲ ਜਿਹੜਾ ਹੈ ਉਹ ਇੱਕ ਵੀਰ ਦਾ ਵੀ ਪਹੁੰਚਿਆ ਹੋਇਆ, ਤੇ ਤਿੰਨ ਭੈਣਾਂ ਦਾ ਇਸੇ ਤਰ੍ਹਾਂ ਦਾ ਸੁਨੇਹਾ ਮੇਰੇ ਕੋਲ ਜਿਹੜਾ ਪਹੁੰਚਿਆ ਹੋਇਆ ਸੀ। ਸੋ ਅੱਜ ਗੱਲ ਕਰਦੇ ਹਾਂ ਉਸੇ ਵਿਸ਼ੇ ਦੇ ਬਾਰੇ 'ਚ। ਤੇ ਗੱਲ ਇਹ ਹੈ ਕਿ ਵੀਰ ਨੇ ਹਰਪ੍ਰੀਤ ਸਿੰਘ ਕਲੇਰ, ਉਹਨਾਂ ਦਾ ਖੇੜੀ ਭਾਈ ਕੀ ਫਤਿਹਗੜ੍ਹ ਸਾਹਿਬ ਤੋਂ ਇੱਕ ਸੁਨੇਹਾ ਮੇਰੇ ਕੋਲ ਆਇਆ ਹੋਇਆ। ਉਹ ਮੈਨੂੰ ਕਹਿੰਦੇ ਕਿ ਤੁਹਾਡਾ ਚਿਹਰਾ ਬਹੁਤ ਚਮਕਦਾ ਹੈ, ਇਹਦਾ ਕਾਰਨ ਜਿਹੜਾ ਹੈ ਉਹ ਜਾਣਨਾ ਚਾਹੁੰਦੇ ਨੇ, ਚਿਹਰੇ ਦੀ ਚਮਕ ਦਾ ਰਾਜ਼ ਦੱਸੋ। ਸਭ ਤੋਂ ਪਹਿਲੀ ਗੱਲ ਤਾਂ ਕਿ ਇਹਦੇ ਵਿੱਚ ਜਿਹੜਾ ਹੈ ਨਾ ਸਭ ਤੋਂ ਵੱਡੀ ਗੱਲ ਜਿਹੜੀ ਹੈ ਉਹ ਕੁਦਰਤੀ ਹੁੰਦੀ ਹੈ, ਕਿ ਕਈ ਵਾਰ ਕੁਦਰਤ ਵੱਲੋਂ ਸਾਨੂੰ ਬਹੁਤ ਚੀਜ਼ਾਂ ਜਿਹੜੀਆਂ ਨੇ ਤੋਹਫੇ ਦੇ ਵਿੱਚ ਮਿਲੀਆਂ ਹੁੰਦੀਆਂ, ਤੇ ਕੁਦਰਤ ਨੂੰ ਕੁਦਰਤੀ ਢੰਗ ਦੇ ਨਾਲ ਹੀ ਸਾਂਭਿਆ ਜਾ ਸਕਦਾ ਹੈ। ਤੇ ਇਸ ਚੀਜ਼ ਨੂੰ ਹੁਣ ਅਸੀਂ ਕਿਵੇਂ ਕਰਨਾ ਕਿ ਸਾਡਾ ਖਾਣ ਪੀਣ ਜਿਵੇਂ ਦਾ ਹੈ, ਉਹਦਾ ਰਿਫਲੈਕਸ਼ਨ ਸਾਡੇ ਫੇਸ ਤੇ ਆਉਂਦਾ, ਕਿ ਜੇ ਸਾਡੀ ਡਾਈਟ ਪਿਓਰ ਹੈ, ਸਾਡਾ ਖਾਣ ਪੀਣ ਵਧੀਆ, ਤਾਂ ਸਾਡਾ ਚਿਹਰਾ ਜਿਹੜਾ ਹੈ ਉਹ ਸਾਫ਼ ਹੋਊਗਾ। ਤੇ ਮੈਂ ਅੱਜ ਤੁਹਾਨੂੰ ਦੱਸੂੰਗੀ ਉਹ ਚੀਜ਼ਾਂ ਕਿ ਜਿਹੜੀਆਂ ਤੁਸੀਂ ਜੇ ਆਪਣੀ ਡਾਈਟ ਦੇ ਵਿੱਚ ਸ਼ਾਮਲ ਕਰ ਲਈਆਂ ਤਾਂ ਤੁਹਾਡਾ ਜਿਹੜਾ ਚਿਹਰਾ ਹੈ ਉਹ ਦਿਨਾਂ ਦੇ ਵਿੱਚ ਸ਼ੀਸ਼ੇ ਵਾਂਗ ਚਮਕੂਗਾ, ਇਹ ਗੱਲ ਦੀ ਮੇਰੀ ਗਾਰੰਟੀ ਹੈ। ਪਰ ਇਹਨਾਂ ਚੀਜ਼ਾਂ ਨੂੰ ਤੁਸੀਂ ਮਤਲਬ ਆਪਣੀ ਆਦਤ ਬਣਾਉਣਾ ਪਊਗਾ ਤੁਹਾਨੂੰ, ਰੂਟੀਨ ਦੇ ਵਿੱਚ ਨਹੀਂ ਸ਼ਾਮਿਲ ਕਰਨਾ। ਜਿਵੇਂ ਅਸੀਂ ਕਹਿ ਸਕਦੇ ਹਾਂ ਕਿ ਰੂਟੀਨ ਦੇ ਵਿੱਚ ਸ਼ਾਮਿਲ ਕਰਨਾ ਹੋਰ ਚੀਜ਼ ਹੁੰਦੀ ਹੈ, ਇਹਨਾਂ ਨੂੰ ਆਦਤ ਬਣਾ ਲਓ ਕਿ ਇਹ ਤਾਂ ਕਰਨੀਆਂ ਹੀ ਕਰਨੀਆਂ ਨੇ ਤੇ ਇਹ ਚੀਜ਼ਾਂ ਤੁਸੀਂ ਖਾਣੀਆਂ ਹੀ ਖਾਣੀਆਂ ਨੇ, ਤਾਂ ਉਹਦੇ ਨਾਲ ਜਿਹੜਾ ਤੁਹਾਡਾ ਚਿਹਰਾ ਹੈ ਉਹ ਕੁਦਰਤੀ ਤੌਰ ਤੇ ਬਹੁਤ ਚਮਕ ਜਾਊਗਾ। ਇਹਦੇ ਬਾਰੇ ਮੈਂ ਤੁਹਾਨੂੰ ਦੱਸੂੰਗੀ। ਸਭ ਤੋਂ ਪਹਿਲੀ ਗੱਲ ਤਾਂ ਇਹ ਕਿ ਨਾ ਖਿੜੇ ਮੱਥੇ ਰਿਹਾ ਕਰੋ, ਹਮੇਸ਼ਾ ਖੁਸ਼ ਰਿਹਾ ਕਰੋ। ਜਦੋਂ ਅਸੀਂ ਸੜਦੇ ਕੁੜਦੇ ਜੇ ਰਹਿੰਦੇ ਹਾਂ, ਅਸੀਂ ਮੱਚਦੇ ਰਹਿੰਦੇ ਹਾਂ, ਇੱਕ ਤਿਊੜੀ ਨਾ ਜਿਹੜੀ ਹੈ ਉਹ ਕੁਦਰਤੀ ਤੌਰ ਤੇ ਇੱਥੇ ਸਾਡੇ ਬਣ ਜਾਂਦੀ ਹੈ ਤੇ ਫਿਰ ਉਹ ਤਿਊੜੀ ਪੱਕ ਜਾਂਦੀ ਹੈ। ਇਸ ਕਰਕੇ ਖਿੜੇ ਮੱਥੇ ਹਰ ਗੱਲ ਨੂੰ ਸਵੀਕਾਰਿਆ ਕਰੋ, ਖੁਸ਼ ਰਿਹਾ ਕਰੋ। ਉਹੀ ਸੜ ਕੁੜ ਕੇ ਇੱਕੋ ਜ਼ਿੰਦਗੀ ਹੈ, ਕਾਹਦੇ ਲਈ ਕੱਢਣੀ? ਖੁਸ਼ ਰਿਹਾ ਕਰੋ, ਕਿਉਂਕਿ ਜਦੋਂ ਅਸੀਂ ਖੁਸ਼ ਹੁੰਨੇ ਆ ਉਦੋਂ ਵੀ ਸਾਡਾ ਚਿਹਰਾ ਜਿਹੜਾ ਹੈਗਾ ਨਾ, ਉਹ ਕੁਦਰਤੀ ਤੌਰ ਤੇ ਚਮਕਦਾ ਏ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਉਹ ਚੀਜ਼ਾਂ ਜਿਹੜੀਆਂ ਖਾ ਕੇ ਤੁਸੀਂ ਆਪਣਾ ਚਿਹਰਾ ਜਿਹੜਾ ਹੈ ਨਾ, ਉਹ ਤੁਹਾਡਾ ਸਰੀਰ ਵੀ ਤੰਦਰੁਸਤ ਹੋਊਗਾ। ਦੇਖੋ, ਜਦੋਂ ਸਾਡਾ ਸਰੀਰ ਤੰਦਰੁਸਤ ਹੋਊਗਾ, ਅਸੀਂ ਫਿਟ ਮਹਿਸੂਸ ਕਰਾਂਗੇ, ਉਦੋਂ ਸਾਡਾ ਜਿਹੜਾ ਚਿਹਰਾ ਉਹ ਆਪਣੇ ਆਪ ਚਮਕੂਗਾ, ਹਨਾ। ਜਦੋਂ ਸਾਡਾ ਸਿਹਤ ਠੀਕ ਹੋਊਗੀ, ਸਾਡਾ ਮਨ ਠੀਕ ਹੋਊਗਾ, ਤਾਂ ਉਦੋਂ ਜਿਹੜਾ ਹੈ ਨਾ ਉਹ ਅਸੀਂ ਕੁਦਰਤੀ ਤੌਰ ਤੇ ਖੁਸ਼ ਹੋਵਾਂਗੇ। ਫਿਰ ਅਸੀਂ ਜਦੋਂ ਖੁਸ਼ ਹੁੰਨੇ ਆ, ਫਿਰ ਅਸੀਂ ਜਿਵੇਂ ਦੇ ਮਰਜ਼ੀ ਹੋਈਏ, ਅਸੀਂ ਬਹੁਤ ਸੋਹਣੇ ਹੁੰਨੇ ਆ। ਤਾਂ ਇੱਕ ਚੀਜ਼ ਜਿਹੜੀ ਉਹ ਬਹੁਤ ਜ਼ਰੂਰੀ ਹੈ ਕਿ ਸਾਡੇ ਨਾ ਚਮੜੀ ਨੂੰ ਸੋਹਣਾ ਰੱਖਣ ਲਈ, ਟਾਈਟ ਰੱਖਣ ਲਈ ਇੱਕ ਨੈਚੁਰਲ ਜਿਹੜਾ ਪ੍ਰੋਟੀਨ ਹੁੰਦਾ ਏ, ਉਹ ਹੁੰਦਾ ਕੋਲੇਜਨ, ਠੀਕ ਹੈ। ਕੋਲੇਜਨ ਜਿਹੜਾ ਏ, ਇਹ ਬਹੁਤ ਜ਼ਰੂਰੀ ਚੀਜ਼ ਹੈ ਸਾਡੇ ਸਰੀਰ ਦੀ, ਹਨਾ। ਤਾਂ ਇਹ ਹੁਣ ਮਤਲਬ ਇਹਨੂੰ ਅਸੀਂ ਬਾਹਰੋਂ ਕਿਤੇ ਨਹੀਂ ਉਹ ਕਰ ਸਕਦੇ, ਇਹਨੂੰ ਸਾਡਾ ਸਰੀਰ ਆਪਣੇ ਆਪ ਹੀ ਬਣਾਉਂਦਾ। ਤੇ ਇਹਨੂੰ ਬਣਾਉਣ ਦੇ ਲਈ ਹੁਣ ਉਹਨੂੰ ਕੁਝ ਖਾਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਨੇ ਉਹ ਸਾਡੀ ਡਾਈਟ ਦੇ ਵਿੱਚ ਚਾਹੀਦੀਆਂ ਹੁੰਦੀਆਂ। ਤੇ ਕੋਲੇਜਨ ਜਿਹੜਾ ਹੈ ਨਾ, ਇਹ ਏਜ ਦੇ ਅਕੋਰਡਿੰਗ ਘਟਣਾ ਸ਼ੁਰੂ ਹੋ ਜਾਂਦਾ। ਕਈ ਵਾਰ ਜੇ ਬਹੁਤ ਜ਼ਿਆਦਾ ਸਟ੍ਰੈਸ ਦੇ ਵਿੱਚ ਅਸੀਂ ਹੁੰਨੇ ਆ, ਉਹਦੇ ਨਾਲ ਵੀ ਇਹ ਸਰੀਰ ਦੇ ਵਿੱਚੋਂ ਘਟਣਾ ਸ਼ੁਰੂ ਹੋ ਜਾਂਦਾ। ਤੇ ਉਮਰ ਮੁਤਾਬਕ ਤਾਂ ਉਂਝ ਵੀ ਸਰੀਰ ਇਹਨੂੰ ਬਣਾਉਣਾ ਘਟਾਉਂਦਾ ਜਾਂਦਾ। ਤਾਂ ਹੁਣ ਅਸੀਂ ਉਹ ਚੀਜ਼ਾਂ ਫਿਰ ਆਪਣੀ ਡਾਈਟ ਦੇ ਵਿੱਚ ਸ਼ਾਮਿਲ ਕਰਨੀਆਂ ਹੁੰਦੀਆਂ ਨੇ, ਜਿਹੜੀਆਂ ਚੀਜ਼ਾਂ ਇਹਨਾਂ ਜਿਹੜੇ ਤੱਤ ਨੇ ਜ਼ਰੂਰੀ, ਇਹਨਾਂ ਦੀ ਪੂਰਤੀ ਜਿਹੜੀ ਆ ਉਹ ਆਪਣੇ ਆਪ ਸਰੀਰ ਦੇ ਵਿੱਚ ਹੁੰਦੀ ਰਹੇ। ਤੇ ਸਭ ਤੋਂ ਜ਼ਰੂਰੀ ਚੀਜ਼ ਜਿਹੜੀ ਹੈਗੀ ਹੈ, ਉਹ ਹੈਗੀ ਹੈ ਪ੍ਰੋਟੀਨ। ਪ੍ਰੋਟੀਨ ਸਾਡੇ ਸਰੀਰ ਦੀ ਇੱਕ ਬਹੁਤ ਮੁੱਢਲੀ ਲੋੜ ਹੈ ਤੇ ਜਿਹਨੂੰ ਨਾ ਅਸੀਂ ਬਹੁਤ ਇਗਨੋਰ ਕਰਦੇ ਹਾਂ। ਹੁਣ ਪ੍ਰੋਟੀਨ ਨੂੰ ਕਿਵੇਂ ਪੂਰਾ ਕੀਤਾ ਜਾ ਸਕਦਾ ਹੈ? ਜੇ ਤੁਸੀਂ ਅੰਡਾ ਖਾ ਲੈਂਦੇ ਹੋ ਨਾ, ਤਾਂ ਐਗ ਵਾਈਟ ਜਿਹੜਾ ਹੈ ਉਹ ਸਭ ਤੋਂ ਰਿਚ ਸੋਰਸ ਹੈ ਪ੍ਰੋਟੀਨ ਦਾ। ਤੁਸੀਂ ਦੋ ਐਗ ਬੋਇਲ ਕਰਕੇ ਡੇਲੀ ਮਾਰਨਿੰਗ ਦੇ ਵਿੱਚ ਦੁੱਧ ਦੇ ਨਾਲ ਲੈਣੇ ਹੀ ਲੈਣੇ ਨੇ। ਇਸ ਚੀਜ਼ ਨੂੰ ਮੰਨ ਲਓ ਕਿ ਦੇਖੋ, ਦੋ ਚੀਜ਼ਾਂ ਹੁੰਦੀਆਂ ਕਿ ਦਵਾਈਆਂ ਖਾਣ ਨਾਲੋਂ ਚੰਗਾ ਅਸੀਂ ਡਾਈਟ ਚੰਗੀ ਖਾ ਲਈਏ, ਹਨਾ। ਤੇ ਇਹ ਜਿਹੜੀ ਜੇ ਤੁਸੀਂ ਹੁਣ ਅੰਡਾ ਖਾ ਲੈਂਦੇ ਹੋ, ਇਹਨੂੰ ਵਰਤ ਲੈਂਦੇ ਹੋ, ਤਾਂ ਇਹ ਬਹੁਤ ਚੰਗੀ ਚੀਜ਼ ਹੈ। ਉਂਝ ਮੈਂ ਤੁਹਾਨੂੰ ਇੱਕ ਹੋਰ ਵੀ ਉਦਾਹਰਨ ਦੱਸਦੀ ਹਾਂ ਕਿ ਕੁਝ ਨਾ ਜੀਓਗ੍ਰਾਫੀਕਲ ਜਿਹੜੇ ਰੀਜ਼ਨ ਵੀ ਹੁੰਦੇ ਆ ਕਿ ਕੋਈ ਬੰਦਾ ਕਿਵੇਂ ਦਾ, ਤੁਸੀਂ ਕਿੰਨੀ ਕੁ ਗ੍ਰੀਨਰੀ ਦੇ ਵਿੱਚ ਰਹਿੰਦੇ ਹੋ, ਤੁਸੀਂ ਜੀਓਗ੍ਰਾਫੀਕਲ ਰਹਿਣ ਵਾਲਾ ਇਲਾਕਾ ਤੁਹਾਡਾ ਕਿਵੇਂ ਦਾ, ਉਹਦਾ ਵੀ ਅਸਰ ਤੁਹਾਡੀ ਜਿਹੜੀ ਸਕਿਨ ਹੈ ਉਹਦੇ ਤੇ ਪੈਂਦਾ। ਸਾਊਥ ਇੰਡੀਅਨ ਜਿਹੜੇ ਨੇ ਨਾ, ਉਹ ਕਿਉਂਕਿ ਸਮੁੰਦਰੀ ਤੱਟ ਤੇ ਰਹਿੰਦੇ ਨੇ, ਬੇਸ਼ੱਕ ਉਹਨਾਂ ਦਾ ਜਿਹੜਾ ਸਕਿਨ ਟੋਨ ਹੈ ਉਹ ਥੋੜੀ ਡਾਰਕ ਜ਼ਰੂਰ ਹੁੰਦੀ ਹੈ, ਪਰ ਤੁਸੀਂ ਕਦੇ ਦੇਖਿਓ ਕਿ ਉਹਨਾਂ ਦੀ ਸਕਿਨ ਕਿੰਨੀ ਟਾਈਟ ਤੇ ਬ੍ਰਾਈਟ ਹੁੰਦੀ ਹੈ। ਤੇ ਉਹਦਾ ਜਿਹੜਾ ਇੱਕ ਕਾਰਨ ਹੈ ਨਾ, ਉਹ ਇਹ ਹੈ ਕਿ ਉਹ ਸੀ ਫੂਡ ਯੂਜ਼ ਕਰਦੇ ਨੇ, ਬਹੁਤ ਸ਼ਾਰਪ ਮਾਈਂਡਡ ਹੁੰਦੇ ਆ ਇਸੇ ਕਰਕੇ ਉਹ, ਹਨਾ। ਸੀ ਫੂਡ ਜਿਹੜਾ ਹੈ ਨਾ, ਇਹ ਉਂਝ ਵੀ ਬਹੁਤ ਅੱਛੀ ਡਾਈਟ ਹੁੰਦੀ ਹੈ। ਤੇ ਜਿਵੇਂ ਹੁਣ ਸਰਦੀਆਂ ਆ ਗਈਆਂ, ਜਿਹੜੇ ਨਾਨ ਵੈਜ ਖਾ ਸਕਦੇ ਨੇ, ਖੈਰ ਮੈਂ ਨਹੀਂ ਖਾਂਦੀ ਉਹ ਚੀਜ਼ਾਂ, ਤੁਸੀਂ ਜੇ ਮੱਛੀ ਖਾ ਸਕਦੇ ਹੋ ਤਾਂ ਇਹ ਇੱਕ ਬਹੁਤ ਚੰਗਾ ਜਿਹੜਾ ਬਦਲ ਹੈ ਹੋ ਸਕਦਾ। ਓਮੇਗਾ 3 ਜਿਹੜਾ ਹੈ ਨਾ ਤੇ ਫਿਸ਼ ਆਇਲ, ਇਹ ਬਹੁਤ ਜਿਹੜਾ ਇਹ ਜ਼ਰੂਰੀ ਹੁੰਦਾ ਸਾਡੀ ਸਕਿਨ ਦੇ ਲਈ। ਖੈਰ ਮੈਂ ਇਹ ਚੀਜ਼ ਕਦੇ ਨਹੀਂ ਵਰਤੀ, ਪਰ ਜਿਹੜੇ ਖਾਂਦੇ ਨੇ ਮੈਂ ਉਹਨਾਂ ਦੀ ਸਕਿਨ ਦੇ ਰਿਜ਼ਲਟ ਵੀ ਦੇਖੇ ਨੇ, ਉਹ ਵੀ ਬਹੁਤ ਵਧੀਆ ਹੁੰਦੇ ਨੇ। ਤੇ ਜੇ ਤੁਸੀਂ ਖਾ ਸਕਦੇ ਹੋ ਤਾਂ ਤੁਸੀਂ ਇਹ ਖਾਓ, ਨਹੀਂ ਤਾਂ ਐਗ ਵਾਈਟ ਤਾਂ ਤੁਸੀਂ ਜਿਹੜਾ ਹੈਗਾ ਇਹਨੂੰ ਜ਼ਰੂਰ ਤੁਸੀਂ ਲੈਣਾ ਹੀ ਹੈ, ਇਹਨੂੰ ਤੁਸੀਂ ਜ਼ਰੂਰੀ ਮੰਨ ਲਓ ਕਿ ਦੇਖੋ ਜੇ ਤੁਹਾਡਾ ਸਰੀਰ ਠੀਕ ਹੋਊਗਾ ਤਾਂ ਤੁਹਾਡਾ ਕੰਮ ਕਰਨ ਨੂੰ ਵੀ ਦਿਲ ਕਰੂਗਾ, ਹਨਾ? ਤੇ ਫਿਰ ਘਰ ਦੇ ਵੀ ਉਹਦਾ ਹੀ ਸਾਥ ਦਿੰਦੇ ਆ ਜਿਹੜਾ ਕੰਮ ਕਰਦਾ, ਹਨਾ? ਤਾਂ ਹੁਣ ਇੱਕ ਤਾਂ ਤੁਸੀਂ ਦੋ ਅੰਡੇ ਰੋਜ਼ ਖਾਣੇ ਨੇ ਰੂਟੀਨ ਦੇ ਵਿੱਚ, ਇਸੇ ਤਰ੍ਹਾਂ ਦੋ ਟਮਾਟਰ ਰੋਜ਼ ਖਾਣੇ ਆ। ਟਮਾਟਰ ਜਿਹੜਾ ਹੈ ਨਾ, ਇਹ ਨੈਚੁਰਲ ਜਿਹੜਾ ਹੈ, ਇਹ ਬਹੁਤ, ਇੱਕ ਤਾਂ ਇਹ ਐਂਟੀਆਕਸੀਡੈਂਟਸ ਦੇ ਨਾਲ ਭਰਪੂਰ ਹੁੰਦਾ, ਠੀਕ ਹੈ। ਜਿਹੜੀਆਂ ਜ਼ਹਿਰੀਲੀਆਂ ਚੀਜ਼ਾਂ ਸਾਡੇ ਸਰੀਰ ਦੇ ਵਿੱਚੋਂ ਇਹ ਵੈਸੇ ਹੀ ਇਹਦਾ ਜਿਹੜਾ ਜਦੋਂ ਅਸੀਂ ਲੈਂਦੇ ਆ ਤਾਂ ਇਹ ਜਿਹੜੇ ਜ਼ਹਿਰੀਲੀਆਂ ਚੀਜ਼ਾਂ ਉਹਨਾਂ ਨੂੰ ਇਹ ਉਂਝ ਵੀ ਸਾਡੇ ਸਰੀਰ ਦੇ ਵਿੱਚੋਂ ਬਾਹਰ ਕੱਢ ਦਿੰਦਾ ਹੈ। ਜਿਵੇਂ ਅਸੀਂ ਨਿੰਬੂ ਪਾਣੀ ਕਹਿੰਦੇ ਆ, ਡਿਟੌਕਸ ਵਾਟਰ ਸਭ ਤੋਂ ਵਧੀਆ ਜਿਹੜਾ ਹੈ ਨਿੰਬੂ ਪਾਣੀ ਹੈ। ਤਾਂ ਇਸੇ ਤਰ੍ਹਾਂ ਟਮਾਟਰ ਜਿਹੜਾ ਨਾ ਤੁਸੀਂ ਰੂਟੀਨ ਦੇ ਵਿੱਚ ਵਰਤੋ ਤਾਂ ਇਹ ਵੀ ਬਹੁਤ ਚੰਗਾ ਹੈ। ਟਮਾਟਰ ਖਾਣ ਤੇ ਚਿਹਰੇ ਦੇ ਉੱਤੇ ਲਾਉਣ ਲਈ, ਦੋਵਾਂ ਲਈ ਹੀ ਬਹੁਤ ਚੰਗਾ ਏ, ਕਿਉਂਕਿ ਇੱਕ ਨੈਚੁਰਲ ਬਲੀਚ ਹੈ ਟਮਾਟਰ ਜਿਹੜਾ ਹੈਗਾ। ਤਾਂ ਇਹਨੂੰ ਜ਼ਰੂਰ ਮਤਲਬ ਸਲਾਦ ਦੇ ਰੂਪ ਦੇ ਵਿੱਚ ਤਾਂ ਜ਼ਰੂਰ ਵਰਤੋ। ਤੇ ਜੇ ਤੁਸੀਂ ਅੰਡੇ ਖਾ ਸਕਦੇ ਹੋ ਤਾਂ ਅੰਡਾ ਤੇ ਟਮਾਟਰ ਜਦੋਂ ਵੀ ਖਾਣਾ ਹੈ, ਇਹਦੇ ਤੇ ਕਾਲਾ ਨਮਕ ਤੇ ਕਾਲੀ ਮਿਰਚ ਤੁਸੀਂ ਪਾ ਕੇ ਖਾਣਾ ਹੈ। ਉਹਦਾ ਜਿਹੜਾ ਕਾਰਨ ਹੋਊਗਾ, ਉਹਦਾ ਜਿਹੜਾ ਅਸਰ ਹੈ ਉਹ ਇਸ ਤਰ੍ਹਾਂ ਦਾ ਹੋਊਗਾ ਕਿ ਕਾਲਾ ਨਮਕ ਤੇ ਕਾਲੀ ਮਿਰਚ ਜਿਹੜੇ ਨੇ, ਇਹਨਾਂ ਦੇ ਵਿੱਚ ਆਪਣੇ ਆਪ ਦੇ ਵਿੱਚ ਬਹੁਤ ਸਾਰੇ ਜਿਹੜੇ ਖਣਿਜ ਨੇ, ਮਿਨਰਲਸ ਨੇ, ਉਹ ਹੁੰਦੇ ਨੇ। ਤਾਂ ਉਹ ਸਾਡੇ ਸਰੀਰ ਨੂੰ ਜਿਹੜਾ ਹੈ ਉਹ ਹੋਰ ਵੀ ਚੰਗਾ ਹੋਊਗਾ ਉਹਦੇ ਲਈ, ਤੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹਨਾਂ ਦੀ ਪੂਰਤੀ ਹੋ ਜੂਗੀ। ਸਾਡੇ ਸਰੀਰ ਨੂੰ ਬਹੁਤ ਸਾਰੇ ਖਣਿਜ ਚਾਹੀਦੇ ਹੁੰਦੇ ਆ, ਮਿਨਰਲਸ ਚਾਹੀਦੇ ਹੁੰਦੇ ਆ, ਠੀਕ ਹੈ। ਤਾਂ ਉਹਨਾਂ ਚੀਜ਼ਾਂ ਦੀ ਜਿਹੜੀ ਸਾਡੀ ਪੂਰਤੀ ਉਹ ਸਾਡੀ ਡਾਈਟ ਦੇ ਵਿੱਚੋਂ ਹੋਊਗੀ। ਹੁਣ ਜੇ ਸਾਡਾ ਖਾਣ ਪੀਣ ਸਹੀ ਨਹੀਂ ਹੈ, ਅਸੀਂ ਬਾਹਰੋਂ ਕੋਈ ਵੀ ਚੀਜ਼ ਮੂੰਹ ਦੇ ਉੱਤੇ ਲਾਈ ਜਾਈਏ, ਉਹਦਾ ਫਿਰ ਜਿਹੜਾ ਅਸਰ ਹੈ ਉਹ ਤਾਂ ਨਹੀਂ ਹੋਣੋਂ ਰਿਹਾ ਕੋਈ ਵੀ, ਹਨਾ। ਇੱਕ ਕੋਸ਼ਿਸ਼ ਕਰਿਆ ਕਰੋ ਕਿ ਬਲੀਚ ਕਦੇ ਨਾ ਵਰਤੋ। ਬਲੀਚ ਜਿਹੜੀ ਹੈ ਨਾ ਤੁਹਾਡੇ ਚਿਹਰੇ ਨੂੰ ਸਾੜਦੀ ਹੈ। ਇਹ ਚੀਜ਼ ਨੂੰ ਤੁਹਾਨੂੰ ਜਦੋਂ ਤੁਸੀਂ ਸਮਝ ਜਾਓਗੇ ਨਾ, ਫਿਰ ਤੁਸੀਂ ਮਹਿਸੂਸ ਕਰਕੇ ਦੇਖਿਓ ਕਿ ਆਪਣੀ ਡਾਈਟ ਸੁਧਾਰ ਲਓ। ਤਾਂ ਜਦੋਂ ਤੁਹਾਡਾ ਖਾਣ ਪੀਣ ਸਹੀ ਹੋ ਜਾਊਗਾ, ਤੁਹਾਡਾ ਚਿਹਰਾ ਜਿਹੜਾ ਨਾ ਉਹ ਆਪਣੇ ਆਪ ਗਲੋ ਕਰੂਗਾ। ਮੈਂ ਆਪਣੇ ਮੂੰਹ ਦੇ ਉੱਤੇ ਕਦੇ ਕੋਈ ਕਰੀਮ ਨਹੀਂ ਲਾਉਂਦੀ। ਹਾਂ, ਜਿਵੇਂ ਹੁਣ ਸਰਦੀ ਦਾ ਮੌਸਮ ਆ ਗਿਆ ਤਾਂ ਹੋਇਆ ਕਿ ਕੋਈ ਕੋਲਡ ਕਰੀਮ ਜਿਹੜੀ ਆ ਉਹ ਤੁਸੀਂ ਲਗਾ ਲਈ, ਤੇ ਜਾਂ ਫਿਰ ਜਿਵੇਂ ਰੂਟੀਨ ਦੇ ਵਿੱਚ ਇੱਕ ਜਿਹੜਾ ਨਾਰੀਅਲ ਦਾ ਤੇਲ ਹੈ, ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਮੂੰਹ ਦੇ ਉੱਤੇ 2-3 ਮਿੰਟ ਜਿਹੜੇ ਨਾਰੀਅਲ ਦੇ ਤੇਲ ਦੀ ਮਸਾਜ ਜ਼ਰੂਰ ਕਰ ਲਿਆ ਕਰੋ। ਹੁਣ ਨਾਰੀਅਲ ਦਾ ਤੇਲ ਕਿਹੜਾ? ਕਿ ਜਿਹੜਾ ਆਮ ਕਿਤੋਂ ਵੀ ਦੁਕਾਨ ਤੋਂ ਮਿਲ ਜਾਂਦਾ। ਉਂਝ ਇਹ ਵੀ ਜਿਹੜੀ ਕੋਸ਼ਿਸ਼ ਹੈ ਉਹ ਜ਼ਰੂਰ ਕਰਿਆ ਕਰੋ ਕਿ ਜਿਵੇਂ ਸਾਡੇ ਇੱਧਰ ਜਿਵੇਂ ਹੁੰਦਾ ਨਾ ਕਿ ਵੀ ਹਜੂਰ ਸਾਹਿਬ ਕੋਈ ਗਿਆ ਤਾਂ ਉੱਥੋਂ ਨਾਰੀਅਲ ਦਾ ਤੇਲ ਲੈ ਆਉਂਦੇ ਨੇ, ਉਹ ਜਿਹੜਾ ਪਿਓਰ ਹੁੰਦਾ ਹੈ, ਕਹਿੰਦੇ ਕਿ ਉਹਦੇ 'ਚ ਕੋਈ ਵੀ ਕੈਮੀਕਲ ਨਹੀਂ ਹੁੰਦਾ, ਤਾਂ ਉਹ ਜੇ ਤੁਸੀਂ ਵਰਤ ਸਕਦੇ ਹੋ ਤਾਂ ਉਹ ਸਭ ਤੋਂ ਵਧੀਆ। ਤਾਂ ਨਹੀਂ ਤਾਂ ਆਮ ਜੇ ਜਿਹੜਾ ਵੀ ਦੁਕਾਨ ਤੋਂ ਡੱਬੀ 'ਚ ਨਾਰੀਅਲ ਦਾ ਤੇਲ ਮਿਲਦਾ, ਤੁਸੀਂ ਉਹ ਤੇਲ ਨੂੰ ਵਰਤ ਲਓ, ਉਹ ਸਭ ਤੋਂ ਚੰਗਾ ਹੈ ਤੁਹਾਡੀ ਚਮੜੀ ਦੇ ਲਈ। ਰਾਤ ਨੂੰ ਤੁਸੀਂ ਆਪਣੇ ਮੂੰਹ ਨੂੰ ਧੋ ਕੇ ਪਾਣੀ ਦੇ ਨਾਲ ਜਾਂ ਕੱਚੇ ਦੁੱਧ ਨਾਲ, ਕਾਟਨ ਨਾਲ ਸਾਫ਼ ਕਰਕੇ ਉਸ ਤੋਂ ਬਾਅਦ ਤੁਸੀਂ ਜਿਹੜਾ ਨਾਰੀਅਲ ਦਾ ਤੇਲ ਦੀ ਮਸਾਜ ਆ 2-3 ਮਿੰਟ ਲਈ, ਉਹ ਆਪਣੇ ਮੂੰਹ ਤੇ ਜ਼ਰੂਰ ਕਰਿਆ ਕਰੋ। ਹੁਣ ਇਸੇ ਤਰ੍ਹਾਂ ਜਿਹੜੇ ਚਾਰੇ ਮਗਜ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ, ਹਨਾ, ਚਾਰੇ ਮਗਜ, ਉਹਦੇ ਵਿੱਚ ਸ਼ਾਇਦ ਤਰਬੂਜ ਦੇ ਬੀਜ ਹੁੰਦੇ ਨੇ, ਖਰਬੂਜੇ ਦੇ ਬੀਜ ਤੇ ਪੰਪਕਿਨਸ ਦੇ ਬੀਜ ਹੁੰਦੇ ਨੇ ਇੱਕ, ਤੇ ਇੱਕ ਉਹਦੇ 'ਚ ਮੇਰੇ ਖਿਆਲ 'ਚ ਹੋਰ ਜਿਹੜੇ ਹੁੰਦੇ ਨੇ ਖੀਰੇ ਦੇ ਬੀਜ ਤੇ ਪੇਠੇ ਦੇ ਬੀਜ, ਹਨਾ। ਇਹਨਾਂ ਨੂੰ ਤੁਸੀਂ ਜਿਹੜੇ ਸਾਰੇ ਸੀਡਸ ਹੈ, ਇਹਨਾਂ ਨੂੰ ਆਪਣੇ ਖਾਣੇ ਦੇ ਵਿੱਚ ਜ਼ਰੂਰ ਸ਼ਾਮਿਲ ਕਰੋ। ਉਂਝ ਅੱਜ ਕੱਲ੍ਹ ਨਾ ਮਾਰਕੀਟ ਦੇ ਵਿੱਚੋਂ ਐਵੇਂ ਵੀ ਅਵੇਲੇਬਲ ਹੋ ਜਾਂਦੇ ਆ ਕਿ ਪੈਕਿੰਗ ਦੇ ਵਿੱਚ ਹੀ ਹੁੰਦੇ ਆ ਚਾਰ ਤਰ੍ਹਾਂ ਦੇ ਬੀਜ, ਤਾਂ ਤੁਸੀਂ ਇਹਨਾਂ ਨੂੰ ਲੈ ਲੈਣਾ। ਦੇਖੋ, ਜੇ ਨਾ ਅਸੀਂ ਰੂਟੀਨ ਦੇ ਵਿੱਚ ਵੀ ਅਸੀਂ ਮੰਨ ਲਈਏ ਕਿ ਸਾਰੇ ਟੱਬਰ ਨੇ ਇਹ ਚੀਜ਼ਾਂ ਖਾਣੀਆਂ, ਤੁਸੀਂ 1 ਜਾਂ 1.5 ਚਮਚ ਹੀ ਇਹਨਾਂ ਚਾਰੇ ਮਗਜ਼ਾਂ ਦਾ ਤੁਸੀਂ ਜਿਹੜਾ ਹੈਗਾ ਰੋਜ਼ ਉਹ ਵਰਤਣਾ ਹੁੰਦਾ। ਤਾਂ ਜੇ ਤੁਸੀਂ ਸਾਰਾ ਟੱਬਰ ਹੀ ਵਰਤੋਂਗੇ ਫਿਰ ਤਾਂ ਖੈਰ ਉਹਦੀ ਨੌਬਤ ਨਹੀਂ ਆਉਣੀ। ਜੇ ਤੁਹਾਨੂੰ ਫਿਰ ਲੱਗ ਰਿਹਾ ਕਿ ਤੁਹਾਡੇ ਕੋਲ ਇਕੱਠੇ ਲਿਆਂਦੇ ਹੋਏ ਖਰਾਬ ਹੋ ਜਾਣਗੇ, ਤੁਸੀਂ ਇਹਨੂੰ ਥੋੜ੍ਹਾ ਜਿਹਾ ਨਾ ਜਿਹੜਾ ਹੈਗਾ ਡਰਾਈ ਰੋਸਟ ਜੇ ਕਰ ਲਿਆ ਕਰੋ, ਤਾਂ ਇਹ ਖਰਾਬ ਜਿਹੜੇ ਆ ਉਹ ਨਹੀਂ ਹੁੰਦੇ। ਤਾਂ ਕਦੇ ਵੀ ਤੁਰਦੇ ਫਿਰਦੇ ਚਮਚਾ ਡੇਢ ਚਮਚਾ ਉਹਨਾਂ ਦਾ ਖਾ ਲਿਆ। ਤੇ ਇੱਕ ਇਸੇ ਤਰ੍ਹਾਂ ਜਿਵੇਂ ਅਸੀਂ ਉਹਨਾਂ ਨੂੰ ਕੀ ਕਹਿੰਦੇ ਆ, ਫੁੱਲ ਮਖਾਣੇ। ਫੁੱਲ ਮਖਾਣੇ ਜਿਹੜੇ ਆ ਨਾ, ਇਹ ਕੈਲਸ਼ੀਅਮ ਦੀ ਕਮੀ ਪੂਰੀ ਕਰਦੇ ਆ ਸਰੀਰ ਦੇ ਵਿੱਚ। ਤੇ ਫੁੱਲ ਮਖਾਣੇ ਜਿਹੜੇ ਹੁਣ ਕੈਲਸ਼ੀਅਮ ਦੀ ਜਿਹੜੀ ਕਮੀ ਜਦੋਂ ਪੂਰੀ ਹੋਊਗੀ ਨਾ, ਇਹਦੇ ਨਾਲ ਇੱਕ ਹੋਰ ਚੀਜ਼ ਹੋਊਗੀ ਕਿ ਜਦੋਂ ਵਿਟਾਮਿਨ ਡੀ ਸਾਡੇ ਸਰੀਰ ਦੇ ਵਿੱਚੋਂ ਘਟ ਜਾਂਦਾ, ਫਿਰ ਕੈਲਸ਼ੀਅਮ ਘਟ ਜਾਂਦਾ। ਤੇ ਜਿਹੜਾ ਵਿਟਾਮਿਨ ਡੀ ਹੈ ਨਾ, ਇਹ ਬਹੁਤ ਵੱਡੀ ਸਮੱਸਿਆ ਹੈ। ਜਦੋਂ ਵਿਟਾਮਿਨ ਡੀ ਘਟਣਾ ਸ਼ੁਰੂ ਹੋ ਜਾਂਦਾ ਨਾ, ਅਸੀਂ ਉਦੋਂ ਸਟ੍ਰੈਸ ਲੈਂਦੇ ਹਾਂ, ਅਸੀਂ ਤਣਾਅ 'ਚ ਆ ਜਾਂਦੇ ਹਾਂ। ਜਦੋਂ ਅਸੀਂ ਤਣਾਅ 'ਚ ਆ ਗਏ, ਫਿਰ ਮੱਥੇ ਤੇ ਲਾਈਨਾਂ ਬਣਦੀਆਂ। ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਕਰੋ, ਵਿਟਾਮਿਨ ਡੀ ਜਿਹੜਾ ਨਾ ਤੁਹਾਡੇ ਸਰੀਰ ਦੇ ਵਿੱਚੋਂ ਕੈਲਸ਼ੀਅਮ ਨਾ ਘਟੇ। ਤੇ ਕੈਲਸ਼ੀਅਮ ਨੂੰ ਪੂਰਾ ਰੱਖਣ ਲਈ ਤੁਸੀਂ ਫੁੱਲ ਮਖਾਣੇ ਸਭ ਤੋਂ ਵਧੀਆ ਚੀਜ਼ ਹੈ। ਫੁੱਲ ਮਖਾਣੇ ਤੁਸੀਂ ਜਿਹੜੇ ਆ ਨਾ, ਉਹਨਾਂ ਨੂੰ ਰੂਟੀਨ ਦੇ ਵਿੱਚ ਤੁਸੀਂ ਖਾ ਲਓ, ਤਿੰਨ ਚਾਰ ਹੀ ਖਾ ਲਓ ਚਾਹੇ। ਜੇ ਤੁਸੀਂ ਨਹੀਂ ਖਾ ਸਕਦੇ, ਤੁਸੀਂ ਤੁਹਾਨੂੰ ਚਾਹੇ ਹਲਕਾ ਜਿਹਾ ਰੋਸਟ ਕਰਕੇ ਥੋੜ੍ਹੀ ਜਿਹੀ ਮੇਥੀ ਨਾਲ ਪਾ ਕੇ ਤੁਸੀਂ ਉਵੇਂ ਵੀ ਉਹਨੂੰ ਇੱਕ ਜਿਹੜਾ ਉਹ ਇੱਕ ਨਮਕੀਨ ਜਿਹਾ ਬਣਾ ਕੇ ਤੁਸੀਂ ਉਹਦਾ ਰੱਖ ਸਕਦੇ ਹੋ। ਡਰਾਈ ਰੋਸਟ ਕਰਨਾ ਪਰ ਉਹਨਾਂ ਨੂੰ, ਤੇ ਉਹਨੂੰ ਜਿਹੜਾ ਤੁਸੀਂ ਆਪਣੇ ਖਾਣੇ ਦੇ ਵਿੱਚ ਜ਼ਰੂਰ ਸ਼ਾਮਿਲ ਕਰੋ। ਜਿਵੇਂ ਹੁਣ ਸਰਦੀਆਂ ਆ ਗਈਆਂ, ਸਰਦੀਆਂ ਦੇ ਵਿੱਚ ਚੁਕੰਦਰ ਤੁਸੀਂ ਸੈਲਡ ਦੇ ਰੂਪ ਦੇ ਵਿੱਚ ਵੀ ਜਾਂ ਉਂਝ ਵੀ ਇੱਕ ਫਰੂਟ ਦੀ ਤਰ੍ਹਾਂ ਵੀ, ਮੇਰੀ ਤਾਂ ਆਦਤ ਹੈ ਕਿ ਮੈਂ ਉਹਨੂੰ ਕੱਟ ਕੇ ਡੱਬੀ ਦੇ ਵਿੱਚ ਪਾ ਕੇ ਨਾਲ ਲੈ ਜਾਂਦੀ ਹਾਂ, ਤਾਂ ਤੁਸੀਂ ਉਹਨੂੰ ਜਿਹੜਾ ਖਾ ਸਕਦੇ ਹੋ, ਹਨਾ। ਹੁਣ ਇਸੇ ਤਰ੍ਹਾਂ ਮਿੱਠਾ ਘਟਾ ਦਿਓ। ਮਿੱਠਾ ਜਿਵੇਂ ਅਸੀਂ ਡਾਇਰੈਕਟ ਜਿਹੜੀ ਸ਼ੂਗਰ ਲੈਂਦੇ ਹਾਂ ਨਾ, ਰਿਫਾਈਨਡ ਸ਼ੂਗਰ, ਇਹ ਤਾਂ ਬਹੁਤ ਖਰਾਬ ਕਰਦੀ ਹੈ ਹਰ ਤਰ੍ਹਾਂ ਨਾਲ ਹੀ ਉਂਝ ਵੀ ਸਾਨੂੰ। ਤੇ ਜਿੰਨਾ ਅਸੀਂ ਮਿੱਠੀਆਂ ਚੀਜ਼ਾਂ ਦੀ ਜਿਹੜੀ ਵਰਤੋਂ ਆ ਉਹ ਕਰਾਂਗੇ ਨਾ, ਉਹਦੇ ਨਾਲ ਨਾ ਸਾਡੀ ਸਕਿਨ ਜਿਹੜੀ ਆ ਉਹ ਲੂਜ਼ ਹੋ ਜਾਂਦੀ ਹੈ, ਚਮੜੀ ਢਿੱਲੀ ਹੋ ਜਾਂਦੀ ਹੈ ਸਾਡੀ। ਤਾਂ ਮਿੱਠਾ ਘਟਾ ਦਿਓ। ਹੁਣ ਜੇ ਕਈਆਂ ਦੀ ਆਦਤ ਹੁੰਦੀ ਹੈ ਕਿ ਵੀ ਰੋਟੀ ਖਾਣ ਤੋਂ ਬਾਅਦ ਕੁਝ ਮਿੱਠਾ ਚਾਹੀਦਾ ਹੀ ਹੈ, ਤਾਂ ਉਹਦਾ ਰੂਪ ਬਦਲ ਲਓ। ਹੁਣ ਤੁਸੀਂ ਉੱਥੇ ਕੀ ਕਰੋਗੇ ਵੀ ਜਿਵੇਂ ਖਜੂਰਾਂ ਲਿਆ ਕੇ ਰੱਖ ਲਓ ਫਰਿੱਜ ਦੇ ਵਿੱਚ, ਰੋਟੀ ਤੋਂ ਬਾਅਦ ਖਜੂਰ ਖਾ ਲਈ। ਖਜੂਰ ਦੇ ਨਾਲ ਕੀ ਹੁੰਦਾ ਹੈ, ਕਿ ਇੱਕ ਤਾਂ ਜਿਹੜਾ ਹੈ ਨਾ ਸਾਡਾ ਆਇਰਨ ਬਹੁਤ ਪੂਰਾ ਹੁੰਦਾ ਇਹਦੇ ਨਾਲ, ਖੰਜੂਰ ਦੇ ਨਾਲ, ਤੇ ਸਾਡੇ ਮਿੱਠੇ ਦੀ ਭਲਕ ਵੀ ਜਿਹੜੀ ਹੈ ਖੰਜੂਰ ਦੇ ਨਾਲ ਪੂਰੀ ਹੁੰਦੀ ਹੈ। ਤੇ ਹੁਣ ਪਰ ਇੱਕ ਕੁਝ ਚੀਜ਼ਾਂ ਦਾ ਤੁਸੀਂ ਆਪ ਧਿਆਨ ਰੱਖਣਾ ਕਿ ਜੇ ਤੁਸੀਂ ਅੰਡੇ ਖਾ ਰਹੇ ਹੋ, ਦੁੱਧ ਦੇ ਨਾਲ ਦੋ ਅੰਡੇ ਲੈ ਰਹੇ ਹੋ, ਤਾਂ ਇਹ ਨਾ ਹੋਵੇ ਵੀ ਹੁਣ ਅੰਡੇ ਵੀ ਖਾ ਲਏ ਤੇ ਰੋਟੀ ਵੀ ਖਾ ਲਈ ਤੇ ਫਿਰ ਤਾਂ ਕੰਮ ਬਹੁਤ ਜ਼ਿਆਦਾ ਔਖਾ ਹੋ ਜਾਊਗਾ। ਐਵੇਂ ਨਹੀਂ ਕਰਨਾ ਹੈਗਾ। ਜੇ ਤੁਸੀਂ ਅੰਡੇ ਲੈ ਰਹੇ ਹੋ, ਦੁੱਧ ਲੈ ਰਹੇ ਹੋ, ਤਾਂ ਉਹ ਸਫੀਸ਼ੀਐਂਟ ਡਾਈਟ ਹੈ ਸਵੇਰ ਦੇ ਸਮੇਂ ਦੇ ਲਈ, ਤੇ ਫਿਰ ਤੁਸੀਂ ਸਵੇਰੇ ਸਵੇਰੇ ਹੋਰ ਕੁਝ ਨਹੀਂ ਖਾਣਾ ਹੈਗਾ, ਹਨਾ। ਤਾਂ ਚੰਗੀ ਚੀਜ਼ ਜਿਹੜੀ ਆ ਉਹ ਆਪਣੇ ਆਪ ਨੂੰ, ਆਪਣੇ ਸਰੀਰ ਨੂੰ ਚੰਗੀ ਜਿਹੜੀ ਚੀਜ਼ ਹੈ ਉਹ ਤੁਸੀਂ ਦਿਓ। ਤੁਸੀਂ ਫਿਰ ਤੁਹਾਡੀ ਡਾਈਟ ਸਹੀ ਹੋ ਜਾਊਗੀ, ਤੁਸੀਂ ਐਨਰਜੈਟਿਕ ਵੀ ਫੀਲ ਕਰੋਗੇ, ਤੁਹਾਡੇ ਕੋਲ ਬਹੁਤ ਕੁਝ ਚੰਗਾ ਜਿਹੜਾ ਹੈ ਉਹ ਹੋਊਗਾ ਫਿਰ ਕਰਨ ਨੂੰ, ਹਨਾ। ਤੇ ਐਕਟਿਵ ਬੰਦਾ ਫਿਰ ਸਾਰਿਆਂ ਨੂੰ ਵਧੀਆ ਵੀ ਲੱਗਦਾ। ਹੁਣ ਇਸੇ ਤਰ੍ਹਾਂ ਜਿੰਨੇ ਵੀ ਸਿਟਰਿਕ ਫਰੂਟਸ ਜਿਹੜੇ ਹੈ, ਜਿਨ੍ਹਾਂ ਦੇ ਵਿੱਚ ਅਸੀਂ ਕਹਿੰਦੇ ਹਾਂ ਵੀ ਖੱਟੇ ਜਿਹੜੇ ਫਲ ਹੁੰਦੇ ਆ, ਹਨਾ, ਉਹ ਸਾਰੇ ਦੇਖੋ ਇੱਕ ਨਾ ਮੈਨੂੰ ਲੱਗਦਾ ਕੁਦਰਤ ਨਾ ਬਹੁਤ ਵੱਡੀ ਜਿਹੜੀ ਨਿਆਮਤ ਹੈ ਉਹ ਕੁਦਰਤ ਨੇ ਸਾਨੂੰ ਦਿੱਤੀ ਹੋਈ ਹੈ। ਜਿਵੇਂ ਹੁਣ ਸਰਦੀਆਂ ਦਾ ਮੌਸਮ ਸ਼ੁਰੂ ਹੋ ਗਿਆ ਨਾ, ਸਰਦੀਆਂ 'ਚ ਸਾਰਿਆਂ ਨੂੰ ਆਮ ਹੀ ਖੰਘ ਜ਼ੁਕਾਮ ਜਿਹਾ ਹੋ ਜਾਊਗਾ, ਥੋੜ੍ਹਾ ਥੋੜ੍ਹਾ ਅਸਰ ਹੋਣਾ ਸ਼ੁਰੂ ਹੋ ਜਾਂਦਾ। ਤਾਂ ਉਹਦੇ ਵਿੱਚ ਨਾ ਕੀ ਹੁੰਦਾ ਕਿ ਜਿਹੜੇ ਸਿਟਰਿਕ ਫਰੂਟਸ ਆ ਸਾਰੇ, ਇਹ ਨਾ ਬਹੁਤ ਜ਼ਿਆਦਾ ਇਮਿਊਨਿਟੀ ਬੂਸਟਰ ਹੁੰਦੇ ਆ। ਇਹ ਸਾਡੇ ਸਰੀਰ ਦੀ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਵਧਾ ਦਿੰਦੇ ਆ। ਤਾਂ ਹੁਣ ਸਾਰੇ ਫਰੂਟਸ ਇਸ ਮੌਸਮ ਦੇ ਵਿੱਚ ਅਵੇਲੇਬਲ ਹੋਣਗੇ, ਠੀਕ ਹੈ। ਦੇਖੋ, ਸੰਤਰਾ ਹੋਊਗਾ, ਕਿੰਨੂ, ਮੌਸਮੀਆਂ, ਆਮਲਾ, ਇਹ ਸਾਰੀਆਂ ਚੀਜ਼ਾਂ ਜਿੰਨੀਆਂ ਵਰਤ ਸਕਦੇ ਹੋ ਨਾ ਓਨੀਆਂ ਵਰਤੋ। ਰੂਟੀਨ ਦੇ ਵਿੱਚ ਇਹਨਾਂ ਨੂੰ ਆਪਣਾ ਡਾਈਟ ਦਾ ਹਿੱਸਾ ਬਣਾ ਲਓ ਕਿ ਇਹ ਚੀਜ਼ਾਂ ਤਾਂ ਖਾਣੀਆਂ ਹੀ ਖਾਣੀਆਂ ਨੇ। ਹੁਣ ਇਸੇ ਤਰ੍ਹਾਂ ਤੁਸੀਂ ਜੇ ਆਮਲਾ ਕੈਂਡੀਆਂ ਵੀ ਮਾਰਕੀਟ ਦੇ ਵਿੱਚ ਮਿਲਦੀਆਂ ਨੇ, ਤਾਂ ਉਹ ਤੁਸੀਂ ਮਿੱਠੀ ਕੈਂਡੀ ਨਹੀਂ ਲੈਣੀ, ਨਮਕੀਨ ਕੈਂਡੀ ਜਿਹੜੀ ਆਮਲੇ ਦੀ ਉਹ ਲੈ ਲਓ, ਉਹਨੂੰ ਵੀ ਜਿਹੜਾ ਹੈ ਉਹ ਆਪਣੇ ਰੂਟੀਨ ਦਾ ਇੱਕ ਹਿੱਸਾ ਬਣਾ ਲਓ। ਇਹ ਵੀ ਤੁਹਾਡੀ ਸਿਹਤ ਨੂੰ ਬਹੁਤ ਚੰਗਾ ਕਰੂਗੀ। ਤੁਹਾਡਾ ਸਕਿਨ, ਜਦੋਂ ਅਸੀਂ ਅੰਦਰੋਂ ਠੀਕ ਹੋਵਾਂਗੇ ਤਾਂ ਬਾਹਰੋਂ ਫਿਰ ਅਸੀਂ ਆਪੇ ਜਿਹੜਾ ਹੈ ਉਹ ਚਮਕਾਂਗੇ, ਹਨਾ। ਤੁਸੀਂ ਕੈਮੀਕਲ ਵਾਲੀਆਂ ਕਰੀਮਾਂ ਲਾ ਕੇ ਜਾਂ ਕੋਈ ਵੀ ਬਲੀਚ ਵਗੈਰਾ ਮੂੰਹ ਤੇ ਲਾ ਕੇ ਤੁਹਾਡਾ ਚਿਹਰਾ ਨਹੀਂ ਚਮਕਣ ਲੱਗਿਆ। ਇਹ ਚੀਜ਼ ਦੇ ਪਹਿਲਾਂ ਤਾਂ ਚੱਕਰ ਦੇ ਵਿੱਚੋਂ ਬਾਹਰ ਨਿਕਲੋ। ਮੈਨੂੰ ਬਹੁਤ ਜ਼ਿਆਦਾ ਜਿਹੜੇ ਨੇ ਉਹ ਚਾਰ ਜਾਂ ਪੰਜ ਮੈਨੂੰ ਸੁਨੇਹੇ ਇਸ ਤਰ੍ਹਾਂ ਦੇ ਹੀ ਆਏ ਹੋਏ ਸੀਗੇ ਕਿ ਤੁਹਾਡੀ ਸਕਿਨ ਜਿਹੜੀ ਆ ਉਹ ਬਹੁਤ ਸਾਫ਼ ਹੈ, ਗਲੋਇੰਗ ਹੈ, ਉਹਦਾ ਇੱਕ ਜਿਹੜਾ ਰਾਜ਼ ਹੈ ਸਾਨੂੰ ਉਹ ਦੱਸ ਦਿਓ। ਤਾਂ ਤੁਸੀਂ ਯਕੀਨ ਮੰਨਿਓ ਕਿ ਖੈਰ ਲਗਾਉਣੀ ਚਾਹੀਦੀ ਹੈ, ਪਰ ਮੈਂ ਅੱਜ ਤੱਕ ਕਦੇ ਆਪਣੇ ਮੂੰਹ ਤੇ ਕੋਈ ਸਨਸਕਰੀਨ ਵੀ ਨਹੀਂ ਲਗਾਈ। ਹਾਲਾਂਕਿ ਸਾਨੂੰ ਲਗਾਉਣੀ ਚਾਹੀਦੀ ਹੈ, ਤੇ ਕਿਉਂਕਿ ਇਹ ਚੀਜ਼ ਦਾ ਵੀ ਬਹੁਤ ਫਰਕ ਪੈਂਦਾ ਕਿ ਤੁਸੀਂ ਜਦੋਂ ਧੁੱਪ ਦੇ ਵਿੱਚ ਕਿੰਨਾ ਕੁ ਫਿਰਦੇ ਹੋ। ਮੇਰੀ ਇੱਕ ਆਦਤ ਹੈ ਕਿ ਮੈਂ ਜਦੋਂ ਵੀ ਧੁੱਪ ਦੇ ਵਿੱਚ ਜਾਂਦੀ ਹਾਂ ਤਾਂ ਮੈਂ ਛਤਰੀ ਜ਼ਰੂਰ ਲੈ ਕੇ ਜਾਂਦੀ ਹਾਂ, ਪਰ ਸਨਸਕਰੀਨ ਮੇਰੇ ਤੋਂ ਨਹੀਂ ਲਗਾਈ ਜਾਂਦੀ। ਮੈਨੂੰ ਲੱਗਦਾ ਵੀ ਚਿਪਚਿਪਾ ਜਿਹਾ ਉਹਦੇ ਨਾਲ ਮੂੰਹ ਜਿਹੜਾ ਹੈ ਉਹ ਹੋ ਜਾਂਦਾ। ਹਾਂ, ਸਰਦੀ ਦੇ ਵਿੱਚ ਮੈਂ ਕੋਈ ਵੀ ਕੋਲਡ ਕਰੀਮ, ਕੋਈ ਵੀ ਜਿਹੜੀ ਹੈ, ਉਹ ਜ਼ਰੂਰ ਮੂੰਹ ਤੇ ਲਾ ਲੈਂਦੀ ਹਾਂ।
ਤਾਂ ਬਾਕੀ ਜਿਹੜੀਆਂ ਚੀਜ਼ਾਂ ਨਾ, ਉਹ ਕੁਦਰਤੀ ਤੌਰ ਤੇ ਤੁਸੀਂ ਆਪਣੇ ਆਪ ਨੂੰ ਜਿਹੜਾ ਏ ਉਹ ਤੁਸੀਂ ਆਪ ਸੋਹਣਾ ਬਣਾਉਣਾ ਹੁੰਦਾ। ਤੇ ਉਹ ਕਿਵੇਂ ਬਣਦੇ ਹੋ ਤੁਸੀਂ? ਆਪਣੀ ਜਦੋਂ ਤੁਸੀਂ ਡਾਈਟ ਸੁਧਾਰ ਲੈਂਦੇ ਹੋ। ਡਾਈਟ ਦਾ ਜਿਹੜਾ ਸਭ ਤੋਂ ਜ਼ਿਆਦਾ ਰੋਲ ਹੈ ਵੱਡਾ ਤੁਹਾਨੂੰ ਸੋਹਣੇ ਬਣਾਉਣ ਦੇ ਵਿੱਚ। ਸਰਦੀ ਦੇ ਵਿੱਚ ਤਾਂ ਉਂਝ ਵੀ ਹਰੀਆਂ ਸਬਜ਼ੀਆਂ ਕਿੰਨੀਆਂ ਜ਼ਿਆਦਾ ਹੁੰਦੀਆਂ, ਜਿਵੇਂ ਮੇਥੇ, ਪਾਲਕ, ਧਨੀਆ, ਹਨਾ, ਇਹਨਾਂ ਸਾਰਿਆਂ ਦੀ ਬਹੁਤ ਜ਼ਿਆਦਾ ਵਰਤੋਂ ਕਰੋ ਆਪਣੇ ਖਾਣੇ ਦੇ ਵਿੱਚ। ਮਤਲਬ ਜਿੰਨਾ ਇਹਨਾਂ ਨੂੰ ਵਰਤ ਸਕਦੇ ਹੋ ਓਨਾ ਚੰਗਾ ਤੁਹਾਡੇ ਲਈ। ਹਰੀਆਂ ਸਬਜ਼ੀਆਂ ਸਾਰੀਆਂ, ਜਿਵੇਂ ਹੁਣ ਮੇਥੇ ਵਗੈਰਾ ਨੇ ਜਿਹੜੇ ਸਾਰੇ, ਹਨਾ, ਮੇਥਿਆਂ ਵਾਲੀ ਰੋਟੀਆਂ ਮੱਕੀ ਦੀਆਂ ਸਾਡੇ ਘਰਾਂ ਦੇ ਵਿੱਚ ਆਮ ਬਣਦੀਆਂ ਸਿਆਲਾਂ ਦੇ ਵਿੱਚ, ਤਾਂ ਜ਼ਿੰਕ ਹੁੰਦਾ ਇਹਦੇ 'ਚ। ਤੇ ਬਹੁਤ ਚੀਜ਼ਾਂ ਜਿਹੜੀਆਂ ਨੇ ਉਹ ਪੌਸ਼ਟਿਕ ਸਾਡੇ ਆਲੇ ਦੁਆਲੇ ਪਈਆਂ, ਪਰ ਸਾਨੂੰ ਪਤਾ ਹੀ ਨਹੀਂ ਹੁੰਦਾ ਵੀ ਸਾਨੂੰ ਕਦੋਂ ਕਿਸ ਮੌਕੇ ਕੀ ਚਾਹੀਦਾ ਤੇ ਅਸੀਂ ਕਿਵੇਂ ਵਰਤ ਸਕਦੇ ਹਾਂ। ਤਾਂ ਜੇ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਦੀ ਅਸੀਂ ਸਹੀ ਢੰਗ ਨਾਲ ਵਰਤੋਂ ਕਰਨ ਲੱਗ ਜਾਈਏ ਨਾ, ਸਾਡਾ ਚਿਹਰਾ ਸ਼ੀਸ਼ੇ ਵਾਂਗ ਚਮਕੂਗਾ। ਇਹ ਬਹੁਤ ਮਤਲਬ ਅਸੀਂ ਜਿਵੇਂ ਦੇ ਅੰਦਰੋਂ ਹੋਵਾਂਗੇ, ਫਿਰ ਬਾਹਰੋਂ ਵੀ ਉਹੀ ਪਿਓਰਿਟੀ ਸਾਡੀ ਜਿਹੜੀ ਨਜ਼ਰ ਉਹ ਆਊਗੀ। ਹੁਣ ਇਸੇ ਤਰ੍ਹਾਂ ਮਾਰਕੀਟ ਦੇ ਵਿੱਚ ਜਿਵੇਂ ਕੀਵੀ ਹੈਗਾ ਹੈ, ਬਲੂਬੇਰੀਜ਼ ਜਾਂ ਬਲੈਕਬੇਰੀਜ਼ ਜਿਹੜੀਆਂ ਨੇ, ਉਹ ਕਿਸੇ ਵੀ ਸਟੋਰ ਤੋਂ ਤੁਹਾਨੂੰ ਮਿਲ ਜਾਂਦੀਆਂ। ਖੈਰ, ਇਹ ਤੁਹਾਡੀ ਮਤਲਬ ਮੈਂ ਆਪਸ਼ਨਲ ਇਸ ਲਈ ਕਹਿ ਰਹੀ ਹਾਂ ਕਿ ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਇਹ ਲੈਣੀ ਹੈ। ਮਤਲਬ ਜੇ ਤੁਹਾਡੀ ਪਾਕਟ ਅਲਾਉ ਕਰਦੀ ਹੈ ਤਾਂ ਲੈ ਲਓ। ਮੈਂ ਵੀ ਕੋਈ ਰੂਟੀਨ ਦੇ ਵਿੱਚ ਨਹੀਂ ਇਹ ਖਾਂਦੀ, ਹਨਾ। ਤਾਂ ਮਤਲਬ ਤੁਸੀਂ ਜੇ ਤੁਹਾਡੇ ਕੋਲ ਤੁਸੀਂ ਲੈ ਸਕਦੇ ਹੋ ਤਾਂ ਇਹ ਲੈ ਲਓ, ਇਹ ਵੀ ਬਹੁਤ ਚੰਗੀਆਂ ਹੁੰਦੀਆਂ ਨੇ ਖਾਣੀਆਂ। ਪਰ ਉਂਝ ਜਿਹੜਾ ਸੰਤਰਾ ਉਹ ਆਮ ਹੀ ਸਰਦੀਆਂ ਦੇ ਵਿੱਚ ਬਹੁਤ ਸਸਤਾ ਵੀ ਹੋ ਜਾਂਦਾ, ਹਰ ਕੋਈ ਅਫੋਰਡ ਵੀ ਕਰ ਸਕਦਾ, ਅਫੋਰਡੇਬਲ ਹੈ। ਸੰਤਰਾ, ਆਂਵਲਾ ਜਿਹੜਾ ਹੈ ਨਾ, ਇਹਨੂੰ ਤੁਸੀਂ ਜਿੰਨਾ ਜ਼ਿਆਦਾ ਵਰਤੋਂ, ਤੁਹਾਡੇ ਸਕਿਨ ਲਈ, ਤੁਹਾਡੇ ਵਾਲਾਂ ਲਈ ਇਹ ਚੀਜ਼ਾਂ ਬਹੁਤ ਚੰਗੀਆਂ ਨੇ। ਕੈਮੀਕਲ ਪ੍ਰੋਡਕਟਸ ਤੋਂ ਜਿਹੜਾ ਜਿੰਨਾ ਅਸੀਂ ਦੂਰ ਹੋਵਾਂਗੇ ਨਾ, ਉਹ ਓਨਾ ਚੰਗਾ ਹੋਊਗਾ ਸਾਡੇ ਲਈ। ਨਿੰਬੂ ਪਾਣੀ ਤੁਸੀਂ ਵਰਤੋ ਮਾਰਨਿੰਗ ਦੇ ਵਿੱਚ, ਜੇ ਖਾਲੀ ਪੇਟ ਲੈ ਸਕਦੇ ਹੋ ਨਿੰਬੂ ਪਾਣੀ। ਕਈ ਜਣੇ ਪੁੱਛਦੇ ਆ ਵੀ ਸਿਆਲਾਂ ਦੇ ਵਿੱਚ ਵੀ ਵਰਤਿਆ ਜਾ ਸਕਦਾ? ਹਾਂ, ਤੁਸੀਂ ਵਰਤ ਸਕਦੇ ਹੋ। ਤੇ ਇਹ ਤਾਂ ਕਿਸੇ ਵੀ ਮੌਸਮ ਦੇ ਵਿੱਚ ਕੋਸੇ ਪਾਣੀ ਦੇ ਵਿੱਚ ਤੁਸੀਂ ਜਿਹੜਾ ਤੱਤਾ ਪਾਣੀ ਨਹੀਂ ਲੈਣਾ, ਗਰਮ ਨਹੀਂ ਲੈਣਾ, ਕੋਸੇ ਜਿਹੇ ਪਾਣੀ ਦੇ ਵਿੱਚ ਨਾ ਤੁਸੀਂ ਇਹਨੂੰ ਪਾ ਕੇ ਜ਼ਰੂਰ ਲੈ ਲਿਆ ਕਰੋ ਖਾਲੀ ਪੇਟ। ਨਿੰਬੂ ਪਾਣੀ ਤਾਂ ਇੰਨਾ ਜ਼ਿਆਦਾ ਅਸਰਦਾਇਕ ਜਿਹੜਾ ਡਿਟੌਕਸ ਵਾਟਰ ਹੈਗਾ ਨਾ, ਉਹ ਵੀ ਤੁਹਾਨੂੰ ਦਿਨਾਂ ਦੇ ਵਿੱਚ ਅਸਰ ਨਜ਼ਰ ਆਉਣ ਲੱਗ ਜਾਂਦਾ ਕਿ ਜੇ ਤੁਸੀਂ ਮਤਲਬ ਉਹਨੂੰ 10-15 ਦਿਨ ਵੀ ਤੁਸੀਂ ਉਹਨੂੰ ਲਗਾਤਾਰ ਪੀਣਾ ਸ਼ੁਰੂ ਕਰਦੇ ਹੋ ਨਾ, ਤੁਹਾਨੂੰ ਖੁਦ ਨੂੰ ਲੱਗਣ ਲੱਗ ਜਾਂਦਾ ਕਿ ਤੁਹਾਡਾ ਫੇਸ ਬਹੁਤ ਚਿੱਟਾ ਚਿੱਟਾ ਜਿਹਾ ਹੋ ਗਿਆ, ਤੁਸੀਂ ਬਹੁਤ ਮਤਲਬ ਮੈਨੂੰ ਇਹ ਲੱਗਣ ਲੱਗ ਜਾਂਦਾ। ਤਾਂ ਪਰ ਬਾਕੀ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਆਪਣੀ ਡਾਈਟ ਦੇ ਵਿੱਚ ਸ਼ਾਮਿਲ ਕਰੋ, ਇਹ ਚੀਜ਼ਾਂ ਐਵੇਂ ਨਹੀਂ ਹੈਗੀਆਂ ਵੀ ਤੁਸੀਂ ਮੈਨੂੰ ਕਹੋ ਕਿ ਵੀ ਅਸੀਂ ਤਾਂ ਇਹ ਚੀਜ਼ਾਂ ਇੱਕ ਹਫ਼ਤੇ ਖਾ ਲਈਆਂ ਤੇ ਇੱਕ ਹਫ਼ਤਾ ਹੁਣ ਅਸੀਂ ਖਾ ਲਿਆ, ਟਮਾਟਰ ਅੱਜ ਖਾਧਾ ਤੇ ਇਹਦਾ ਅਸਰ ਨਹੀਂ ਦਿਖਿਆ ਹੈਗਾ, ਹਨਾ। ਉਹ ਇੱਕ ਹਫ਼ਤੇ ਦੇ ਵਿੱਚ ਨਹੀਂ ਹੋਣਾ। ਤੁਸੀਂ ਇਹਨਾਂ ਨੂੰ 2-3 ਮਹੀਨੇ ਜਦੋਂ ਲਗਾਤਾਰ ਵਰਤੋਗੇ, ਤੁਸੀਂ ਵਰਤ ਕੇ ਦੇਖਿਓ ਆਪਣੀ ਡਾਈਟ। ਮੈਂ ਇਸੇ ਕਰਕੇ ਕਿਹਾ ਕਿ ਇਹਨੂੰ ਆਪਣੀ ਰੂਟੀਨ ਨਾ ਬਣਾਓ, ਇਹਨੂੰ ਆਪਣੀ ਆਦਤ ਬਣਾ ਲਓ, ਕਿ ਆਪਣੀ ਆਦਤ ਦੇ ਵਿੱਚ ਤੁਹਾਡੀ 'ਚ ਇਹ ਚੀਜ਼ਾਂ ਜਿਹੜੀਆਂ ਸ਼ੁਮਾਰ ਹੋ ਜਾਣ, ਤਾਂ ਫਿਰ ਤੁਹਾਡਾ ਜਿਹੜਾ ਚਿਹਰਾ ਹੈ ਨਾ, ਉਹ ਜਦੋਂ ਤੁਸੀਂ ਅੰਦਰੋਂ ਠੀਕ ਠਾਕ ਹੋਵਾਂਗੇ ਤਾਂ ਅਸੀਂ ਫਿਰ ਬਾਹਰੋਂ ਵੀ ਖੁਸ਼ ਤੇ ਜਿਹੜਾ ਤੰਦਰੁਸਤ ਨਜ਼ਰ ਆਵਾਂਗੇ, ਸਾਡਾ ਚਿਹਰਾ ਸ਼ੀਸ਼ੇ ਵਾਂਗ ਹੀ ਚਮਕਦਾ ਰਹੂਗਾ। ਤੇ ਇੱਕ ਹੋਰ ਗੱਲ, ਸੜਨਾ ਕੁੜਨਾ ਬੰਦ ਕਰ ਦਿਓ, ਕਿਸੇ ਲਈ ਨਾ ਸੜਿਆ ਕੁੜਿਆ ਕਰੋ, ਕੋਈ ਜ਼ਰੂਰਤ ਨਹੀਂ ਆ। ਸਭ ਤੋਂ ਮਾੜਾ ਅਸਰ ਤੁਹਾਡੀ ਆਪਣੀ ਸਿਹਤ ਦੇ ਉੱਤੇ ਪੈਂਦਾ। ਹਮੇਸ਼ਾ ਖੁਸ਼ ਰਹੋ। ਜੇ ਤੁਹਾਨੂੰ ਕੋਈ ਭਰੋਸਾ ਕਰਕੇ ਆਪਣੀ ਕੋਈ ਗੱਲ ਦੱਸ ਦਿੰਦਾ ਨਾ, ਤਾਂ ਅਗਲੇ ਦੇ ਭਰੋਸੇ ਦੀ ਇੱਜ਼ਤ ਰੱਖਿਆ ਕਰੋ, ਗੱਲਾਂ ਹਜਮ ਕਰਨੀਆਂ ਸਿੱਖ ਲਓ। ਤਾਂ ਇਹ ਜਿਹੜਾ ਨਾ, ਇਹ ਹਾਜ਼ਮਾ ਦਰੁਸਤ ਕਰਨ ਲਈ ਚੀਜ਼ਾਂ ਜਿਹੜੀਆਂ ਨੇ, ਇਹ ਬਹੁਤ ਜ਼ਰੂਰੀ ਨੇ ਕਿ ਉਂਝ ਵੀ ਇਮਿਊਨਿਟੀ ਸਾਡੇ ਸਰੀਰ ਦੀ ਜਿਹੜੀ ਹੈ ਨਾ, ਉਹ ਜੇ ਚੰਗੀ ਹੋਵੇ, ਇਮਿਊਨਿਟੀ ਚੰਗੀ ਹੋਣ ਤੋਂ ਭਾਵ ਵੀ ਅਸੀਂ ਗੱਲਾਂ ਵੀ ਖਪਾ ਲਿਆ ਕਰੀਏ ਇੱਕ ਦੂਜੇ ਦੀਆਂ, ਹਨਾ, ਤਾਂ ਉਹ ਚੰਗਾ ਹੋਊਗਾ। ਆਪਣੇ ਆਲੇ ਦੁਆਲੇ ਕੋਸ਼ਿਸ਼ ਕਰੋ ਕਿ ਗ੍ਰੀਨਰੀ ਤੁਹਾਡੇ ਆਲੇ ਦੁਆਲੇ ਹੋਵੇ ਜਿੰਨੀ ਵੀ, ਤੇ ਕਿਉਂਕਿ ਗ੍ਰੀਨਰੀ, ਜਦੋਂ ਅਸੀਂ ਕੁਦਰਤ ਦੀ ਗੋਦ ਦੇ ਵਿੱਚ ਰਹਿੰਦੇ ਹਾਂ, ਉਦੋਂ ਸਾਡਾ ਚਿਹਰਾ ਜਿਹੜਾ ਹੈ ਉਹ ਕੁਦਰਤੀ ਤੌਰ ਤੇ ਚਮਕਦਾ ਰਹਿੰਦਾ ਹੈ। ਸੋ ਇਹ ਤੁਸੀਂ ਚੀਜ਼ਾਂ ਕਰਕੇ ਦੇਖਿਓ ਤੇ ਇਹਦਾ ਤੁਹਾਨੂੰ ਕਿਵੇਂ ਦਾ ਫਰਕ ਲੱਗਿਆ। ਇਹਦੇ ਨਾਲ ਨਾ ਇੱਕ ਚੀਜ਼ ਹੋਰ ਹੋਊਗੀ, ਜਿਹੜਾ ਤੁਸੀਂ ਥੱਕੇ ਟੁੱਟੇ ਜੇ ਮਹਿਸੂਸ ਕਰਦੇ ਹੋ, ਤੁਹਾਨੂੰ ਉਹ ਡੇ 1 ਜਿਹੜਾ ਹੈ ਨਾ, ਉਹ ਹਫ਼ਤੇ ਕੁ ਬਾਅਦ ਤੁਹਾਨੂੰ ਇੰਨਾ ਕੁ ਤਾਂ ਪਤਾ ਲੱਗਣ ਲੱਗ ਜਾਊਗਾ। ਤੁਸੀਂ ਜਿਸ ਦਿਨ ਡੇ 1 ਤੋਂ ਤੁਸੀਂ ਇਹਨੂੰ ਲੈਣਾ ਸ਼ੁਰੂ ਕੀਤਾ, ਉਹ ਡੇਟ ਮਾਰਕ ਕਰ ਲਿਓ ਤੇ ਇੱਕ ਹਫ਼ਤੇ ਕੁ ਬਾਅਦ ਜੋ ਤੁਸੀਂ ਇਹ ਚੀਜ਼ਾਂ ਲੈਣੀਆਂ ਸ਼ੁਰੂ ਕਰੋਗੇ, ਤੁਸੀਂ ਇਹ ਖੁਦ ਨੋਟ ਕਰੋਗੇ ਕਿ ਤੁਸੀਂ ਐਨਰਜੈਟਿਕ ਫੀਲ ਕਰ ਰਹੇ ਹੋ, ਤੁਹਾਨੂੰ ਥਕਾਵਟ ਨਹੀਂ ਹੋ ਰਹੀ ਜਾਂ ਤੁਹਾਡਾ ਕੁਝ ਦੁਖ ਨਹੀਂ ਰਿਹਾ ਸਰੀਰ ਦੇ ਵਿੱਚ, ਜਿਵੇਂ ਦਰਦ ਰਹਿੰਦਾ ਹੈ ਨਾ, ਤਾਂ ਤੁਹਾਨੂੰ ਉਹ ਚੀਜ਼ਾਂ ਦਾ ਤੁਹਾਨੂੰ ਜਿਹੜੀਆਂ ਨੇ ਉਹ ਇੱਕ ਹਫ਼ਤੇ ਦੇ ਵਿੱਚ ਹੀ ਪਤਾ ਲੱਗ ਜਾਣਗੀਆਂ ਤੇ ਬਾਕੀ ਚੀਜ਼ਾਂ ਜਿਹੜੀਆਂ ਨੇ ਉਹਨਾਂ ਦੇ ਰਿਜ਼ਲਟ ਤੁਹਾਨੂੰ 1.5-2 ਮਹੀਨੇ ਦੇ ਬਾਅਦ ਮਿਲਣਗੇ। ਪਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਜਿਹੜਾ ਹੈ ਨਾ ਹੁਣ ਜ਼ਰੂਰ ਵਰਤਿਓ। ਜੂਸ ਪੀ ਲਓ, ਗਾਜਰਾਂ ਤੇ ਚੁਕੰਦਰ ਨੂੰ ਮਿਕਸ ਕਰਕੇ ਉਹਦਾ ਜਿਹੜਾ ਜੂਸ ਹੈ ਉਹ ਘਰੇ ਬਣਾ ਕੇ ਪੀ ਲਓ, ਸੰਤਰੇ ਪਾ ਲਓ ਵਿੱਚ ਉਹਦੇ, ਕਿੰਨੂ ਪਾ ਲਓ। ਇਹ ਸਾਰੀਆਂ ਜਿਹੜੀਆਂ ਚੀਜ਼ਾਂ, ਇਹਨਾਂ ਚੀਜ਼ਾਂ ਨੂੰ ਤੁਸੀਂ ਇਹਨਾਂ ਦਿਨਾਂ ਦੇ ਵਿੱਚ, ਸਰਦੀਆਂ ਦੇ ਵਿੱਚ ਤਾਂ ਬਹੁਤ ਕੁਝ ਹੁੰਦਾ ਸਾਡੇ ਕੋਲ, ਅਸੀਂ ਆਪਣੀ ਸਕਿਨ ਨੂੰ ਵਧੀਆ ਕਰ ਸਕਦੇ ਹਾਂ, ਅਸੀਂ ਆਪਣਾ ਆਇਰਨ ਪੂਰਾ ਕਰ ਸਕਦੇ ਹਾਂ ਸਰੀਰ ਦੇ ਵਿੱਚ, ਕਿਉਂਕਿ ਸਾਡੇ ਮੁਲਕ ਦੇ ਵਿੱਚ ਨਾ ਅਨੀਮੀਆ ਜਿਹੜਾ ਹੈ ਉਹ ਵੀ ਔਰਤਾਂ ਦੇ ਵਿੱਚ ਬਹੁਤ ਜ਼ਿਆਦਾ ਹੈ ਕਿ ਖੂਨ ਦੀ ਕਮੀ ਹੋ ਜਾਂਦੀ ਹੈ। ਤਾਂ ਇਹਨਾਂ ਸਾਰੀਆਂ ਚੀਜ਼ਾਂ ਦਾ ਜੇ ਅਸੀਂ ਧਿਆਨ ਰੱਖਾਂਗੇ ਤਾਂ ਬਹੁਤ ਜ਼ਿਆਦਾ ਜਿਹੜੀਆਂ ਨੇ ਉਹ ਖੁਸ਼ੀਆਂ ਸਾਡੇ ਆਲੇ ਦੁਆਲੇ ਜਦੋਂ ਹੋਣਗੀਆਂ, ਤੇ ਉਹ ਖੁਸ਼ੀਆਂ ਕਿਵੇਂ ਹੋਣਗੀਆਂ ਵੀ ਤੁਸੀਂ ਨਾ ਇੱਕ ਘਰ ਦੇ ਵਿੱਚ, ਇਹ ਮੇਰਾ ਆਪਣਾ ਖੈਰ ਮੰਨਣਾ, ਤੁਸੀਂ ਕੋਈ ਨਾ ਕੋਈ ਜਾਨਵਰ ਜ਼ਰੂਰ ਪਾਲੋ। ਜੇ ਤੁਸੀਂ ਕੋਈ ਕੁੱਤਾ ਪਾਲ ਸਕਦੇ ਹੋ ਨਾ ਤਾਂ ਜ਼ਰੂਰ ਪਾਲੋ ਘਰ ਦੇ ਵਿੱਚ। ਉਹਦਾ ਇੱਕ ਹੋਰ ਵੀ ਕਾਰਨ ਹੁੰਦਾ, ਇੱਕ ਤਾਂ ਇਹ ਕਿ ਤੁਸੀਂ ਸਵੇਰ ਵੇਲੇ ਜਦੋਂ ਉੱਠਦੇ ਹੋ ਨਾ, ਮੇਰੇ ਕੋਲ ਇੱਕ ਕੁੱਤਾ ਰੱਖਿਆ ਹੋਇਆ ਘਰ ਦੇ ਵਿੱਚ ਤੇ ਮੇਰੇ ਲਈ ਉਹ ਮੇਰੇ ਬੱਚੇ ਵਾਂਗ ਹੀ ਹੈ। ਤੁਸੀਂ ਜਦੋਂ ਸਵੇਰ ਵੇਲੇ ਉੱਠਦੇ ਹੋ ਨਾ, ਤਾਂ ਖੁਦ ਤੁਸੀਂ ਗੈਸ ਔਨ ਕਰਨ ਤੋਂ ਪਹਿਲਾਂ ਖੁਦ ਪਾਣੀ ਦਾ ਗਲਾਸ ਬਾਅਦ ਦੇ ਵਿੱਚ ਪੀਂਦੇ ਹੋ ਗਰਮ ਕਰਕੇ, ਪਹਿਲਾਂ ਤੁਸੀਂ ਉਹਨੂੰ ਕੋਸਾ ਕਰਕੇ ਦੁੱਧ ਪਾਉਂਦੇ ਹੋ, ਹਨਾ। ਤਾਂ ਉਹ ਜਿਹੜਾ ਹੈ ਨਾ ਵੀ ਸਵੇਰੇ ਸਵੇਰੇ ਸਭ ਤੋਂ ਪਹਿਲਾਂ ਤੁਹਾਡੇ ਹੱਥਾਂ ਤੋਂ ਕੁਝ ਚੰਗਾ ਹੁੰਦਾ। ਇੱਕ ਤਾਂ ਉਹ ਫੀਲਿੰਗ, ਇੱਕ ਜਿਹੜਾ ਉਹਨਾਂ ਦਾ ਪਿਆਰ ਹੈ ਨਾ ਤੁਹਾਡੇ ਲਈ ਅਨਕੰਡੀਸ਼ਨਲ, ਕਿ ਤੁਸੀਂ ਥੋੜੇ ਜਿਹੇ ਉਦਾਸ ਵੀ ਹੋ ਨਾ ਤਾਂ ਉਹ ਤੁਹਾਡੀ ਗੋਦੀ 'ਚ ਆ ਕੇ ਬੈਠ ਜਾਂਦੇ ਆ, ਕਿ ਵੀ ਉਹ ਮਹਿਸੂਸ ਕਰਦੇ ਆ ਤੁਹਾਡੇ ਦੁੱਖ ਤਕਲੀਫ ਨੂੰ। ਇਹ ਚੀਜ਼ਾਂ ਨਾ ਫਿਰ ਤੁਹਾਨੂੰ ਅੰਦਰੋਂ ਰਾਹਤ ਦਿੰਦੀਆਂ ਕਿ ਤੁਹਾਨੂੰ ਹੀਲ ਕਰਦੀਆਂ ਨੇ ਅੰਦਰੋਂ ਕਿ ਹਾਂ, ਸਾਡੇ ਕੋਲ ਵੀ ਸਾਡੀ ਕੋਈ ਗੱਲ ਸੁਣਨ ਵਾਲਾ ਹੈਗਾ, ਹਨਾ। ਸਾਡੇ ਲਈ ਕਈ ਵਾਰ ਨਾ ਕਿਸੇ ਦਾ ਹੋਣਾ ਹੀ ਕਾਫੀ ਹੁੰਦਾ, ਫਰਕ ਨਹੀਂ ਪੈਂਦਾ ਵੀ ਉਹ ਕੌਣ ਹੈ। ਤਾਂ ਇਸ ਕਰਕੇ ਜਿੰਨਾ ਕੁਦਰਤ ਦੇ ਨਾਲ ਜੁੜਾਂਗੇ, ਜਿੰਨਾ ਅਸੀਂ ਆਲੇ ਦੁਆਲੇ ਨੂੰ ਪਿਆਰ ਕਰਾਂਗੇ, ਓਨਾ ਹੀ ਅਸੀਂ ਆਪਣੇ ਆਪ ਨੂੰ ਪਿਆਰ ਕਰਾਂਗੇ। ਜਿਹੜਾ ਬੰਦਾ ਆਪਣੇ ਆਪ ਤੋਂ ਦੁਖੀ ਨਾ, ਜਿਹੜਾ ਆਪਣੇ ਆਪ ਨੂੰ ਪਿਆਰ ਨਹੀਂ ਕਰਦਾ, ਫਿਰ ਉਹ ਕਿਸੇ ਨੂੰ ਪਿਆਰ ਨਹੀਂ ਕਰ ਸਕਦਾ। ਜਿਹਦੇ ਅੰਦਰ ਪਿਆਰ ਹੋਊਗਾ, ਉਹੀ ਆਲੇ ਦੁਆਲੇ ਨੂੰ ਪਿਆਰ ਕਰੂਗਾ, ਉਹੀ ਕੁਦਰਤ ਦੇ ਨਾਲ ਸਾਂਝ ਪਾਊਗਾ, ਹਨਾ। ਪੰਛੀਆਂ ਦੇ ਨਾਲ ਬਹੁਤ ਸਾਰੇ ਲੋਕੀ ਕਹਿ ਦਿੰਦੇ ਆ ਵੀ ਤੇਰੇ ਘਰੇ ਇੰਨੇ ਪੰਛੀ ਆਉਂਦੇ ਆ, ਤੁਹਾਡੇ ਬਿੱਠਾਂ ਕਰ ਦਿੰਦੇ ਆ, ਆਲ੍ਹਣੇ ਖਿਲਾਰ ਦਿੰਦੇ ਆ, ਇੰਨਾ ਖਿਲਾਰਾ ਪਿਆ ਰਹਿੰਦਾ ਉੱਤੇ ਛੱਤ ਤੇ, ਵਾਰ-ਵਾਰ ਸਫਾਈ ਕਰਨੀ ਔਖੀ ਹੁੰਦੀ ਆ। ਮੈਨੂੰ ਔਖੀ ਨਹੀਂ ਲੱਗਦੀ, ਮੈਨੂੰ ਲੱਗਦਾ ਵੀ ਇਹਨਾਂ ਦਾ ਵੀ ਘਰ ਹੈ ਇਹ। ਅਸੀਂ ਘਰ 'ਚ ਘੱਟ ਰਹਿੰਦੇ ਹਾਂ, ਜ਼ਿਆਦਾ ਤਾਂ ਇਹੀ ਰਹਿੰਦੇ ਨੇ। ਤਾਂ ਖੁਸ਼ ਰਿਹਾ ਕਰੋ, ਕੁਦਰਤ ਦੇ ਨਾਲ ਸਾਂਝ ਪਾਓ, ਤੁਹਾਡਾ ਜਿਹੜਾ ਚਿਹਰਾ ਹੈ ਨਾ, ਉਹ ਆਪਣੇ ਆਪ ਗਲੋ ਕਰੇਗਾ। ਸੋ ਜੇਕਰ ਤੁਸੀਂ ਵੀ ਕੁਝ ਪੁੱਛਣਾ ਚਾਹੁੰਦੇ ਹੋ ਇਸ ਪ੍ਰੋਗਰਾਮ ਦੇ ਵਿੱਚ, ਤਾਂ ਉਹਦੇ ਲਈ randeepkaur791@gmail.com ਦੇ ਉੱਤੇ ਮੇਲ ਜ਼ਰੂਰ ਕਰਿਓ। ਤੇ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਨਾਮ ਨਾ ਬੋਲਿਆ ਜਾਵੇ, ਤੁਸੀਂ ਇਹਦੇ ਲਈ ਵੀ ਲਿਖਤੀ ਜਿਹੜਾ ਹੈ ਮੇਲ ਦੇ ਵਿੱਚ ਭੇਜ ਸਕਦੇ ਹੋ। ਤੁਹਾਡੇ ਸਾਰਿਆਂ ਦੀ ਨਿੱਜਤਾ ਦਾ ਵੀ ਖਿਆਲ ਰੱਖਿਆ ਜਾਊਗਾ, ਇਸ ਚੀਜ਼ ਦਾ ਮੈਂ ਤੁਹਾਡੇ ਨਾਲ ਵਾਅਦਾ ਕਰਦੀ ਹਾਂ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਅਗਲੇ ਪ੍ਰੋਗਰਾਮ ਦੇ ਵਿੱਚ। ਹੁਣ ਦਿਓ ਇਜਾਜ਼ਤ।